ਸਾਡਾ ਕੀ ਕਸੂਰ ਹੈ ਇਹ ਚ? ਪਾਕਿਸਤਾਨ ਵਾਲਿਓ, ਉਹ ਪਾਕਿਸਤਾਨ ਦੀ ਜਿਹੜਾ ਪਾਕਿਸਤਾਨ ਚ ਪੰਜਾਬ ਹੈ, ਉਹਦੀ ਮੁੱਖ ਮੰਤਰੀ ਹੈ ਮਰੀਅਮ, ਉਹ ਕਹਿੰਦੀ ਮੈਂ Bhagwant Mann ਨੂੰ ਚਿੱਠੀ ਚਿੱਠੀ ਲਿਖੂੰਗੀ ਵੀ ਤੁਹਾਡਾ ਧੂੰਆਂ ਇੱਧਰ ਲਾਹੌਰ ਨੂੰ ਆਉਂਦਾ। ਮੈਂ ਕਿਹਾ ਇਹ ਕਹਿੰਦੇ ਦਿੱਲੀ ਨੂੰ ਆਉਂਦਾ, ਸਾਡੇ ਵਾਲਾ ਧੂੰਆਂ ਘੁੰਮੀ ਜਾਂਦਾ ਕਿ ਸਾਡੇ ਤੇ ਲਾਈ ਜਾਂਦੇ ਹੋ ਸਾਰਾ। ਯੂਪੀ ਦਾ ਵੀ ਹੈ, ਹਰਿਆਣੇ ਦਾ ਵੀ ਹੈ, ਰਾਜਸਥਾਨ ਦਾ, ਮੱਧ ਪ੍ਰਦੇਸ਼ ਦਾ, ਸਾਰੇ ਦੇਸ਼ ਦੀ ਸਮੱਸਿਆ ਬਹਿ ਕੇ ਹੱਲ ਕਰੋ। ਸਾਡੇ ਤੇ ਆ ਜਾਂਦੇ ਸੱਜੇ, ਜਿਹੜਾ ਆਉਂਦਾ ਸਾਡੇ ਤੇ ਆ ਜਾਂਦਾ। ਸੋ ਵੀਰੋ, ਕਿਉਂਕਿ ਮੈਨੂੰ ਇਸ ਗੱਲ ਦਾ ਪਤਾ ਹੈ, ਇਸ ਕਰਕੇ ਮੈਂ ਉਹਨਾਂ ਮੂਹਰੇ ਸਮੱਸਿਆ ਦੱਸ ਸਕਦਾ। ਮੈਂ ਕਿਹਾ ਜੀ ਫਸਲਾਂ, ਕਹਿੰਦੇ ਪਰਾਲੀ ਦਾ ਕੀ ਹੱਲ ਹੈ? ਮੈਂ ਕੋਈ ਹੱਲ ਨਹੀਂ, ਜਾਂ ਤਾਂ ਪੈਸੇ ਦੇ ਦਿਓ, ਪੈਸੇ ਦੇ ਦਿਓ ਵੀ ਦੋ ਹਜ਼ਾਰ ਰੁਪਇਆ ਕਿੱਲਾ ਅਸੀਂ ਪਰਾਲੀ, ਚਲੋ ਐਂ ਕਰਦਾ ਪੰਜ ਸੱਤ ਸੌ ਰੁਪਇਆ ਸਰਕਾਰ ਵੱਲੋਂ ਮੈਂ ਪਾ ਦੂੰਗਾ, ਪੰਦਰਾਂ ਸੌ ਸੈਂਟਰ ਦੇ ਦੇ, ਦੋ ਹਜ਼ਾਰ ਰੁਪਇਆ ਕਿੱਲਾ ਤੁਸੀਂ ਜਾਂ ਤਾਂ ਪੈਸੇ ਦੇ ਦਿਓ, ਭਾਵੇਂ ਖੂਹ 'ਚ ਸਿੱਟੀਏ ਭਾਵੇਂ ਮਿੱਟੀ 'ਚ ਦੱਬੀਏ, ਨਹੀਂ ਫੂਕਦੇ। ਕਹਿੰਦੇ ਨਹੀਂ ਪੈਸੇ ਤਾਂ ਹੈ ਨਹੀਂ। ਫਿਰ ਫਿਰ ਮੈਂ ਕੀ ਕਰੀਏ ਜੀ? ਫਿਰ ਕਹਿੰਦੇ ਕਿਉਂ ਆਗ ਜਲਤੀ ਹੈ? ਮੈਂ ਕਿਹਾ ਜੀ ਸਭ ਤੋਂ ਵੱਡਾ ਕਾਰਨ ਹੈ ਦਸ ਦਿਨ ਨੇ ਵਿੱਚ ਪਹਿਲੀ ਫਸਲ ਖਤਮ, ਅਗਲੀ ਬੀਜਣ ਤੱਕ ਦਸ ਦਿਨ ਨੇ, ਵੱਧ ਤੋਂ ਵੱਧ ਬਾਰਾਂ ਪੰਦਰਾਂ ਨੇ ਕਣਕ ਬੀਜਣ ਨੂੰ। ਕੀ ਕਰੀਏ ਪੰਦਰਾਂ ਦਿਨਾਂ 'ਚ ਕੀ ਕਰ ਲਾਂਗੇ ਉਹਦਾ? ਕਹਿੰਦੇ ਨਹੀਂ ਪ੍ਰੇਰਿਤ ਕਰੀਏ ਆਪ। ਮੈਂ ਕਿਹਾ ਜੀ ਕੀ ਮਤਲਬ? ਆਪ ਪ੍ਰੇਰਿਤ ਕਰੀਏ ਨਾ ਕਿਸਾਨੋਂ ਕੋ, दीवारों पर लिखवाइए, अखबारों में ऐड दीजिए, टीवी पर ये बुलवाइए कि पराली मत जलाओ। ਮੈਂ ਕਿਹਾ ਜੀ ਪਤਾ ਨਹੀਂ, ਮੈਂ ਤਾਂ ਜਦੋਂ ਦੀ ਸੁਰਤ ਸੰਭਾਲੀ ਹੈ ਮੈਂ ਤਾਂ ਇਹੀ ਪੜ੍ਹੀ ਜਾਂਦਾ, ਬੱਸਾਂ ਤੇ ਲਿਖਿਆ ਹੈ ਦੁਲਹਨ ਹੀ ਦਹੇਜ ਹੈ, ਬੱਚੇ ਦੋ ਹੀ ਅੱਛੇ। ਮੈਂ ਕਿਹਾ ਹੋ ਗਏ ਪ੍ਰੇਰਿਤ ਲੋਕ, ਘਟ ਗਈ ਆਬਾਦੀ ਆਪਣੀ, ਦਾਜ ਲੈਣੋਂ ਹਟ ਗਏ। ਪ੍ਰੇਰਿਤ ਪ੍ਰੂਰਤ ਨਹੀਂ ਆਏ ਹੋਣੇ। ਮੈਂ ਕਿਹਾ ਪੈਸੇ ਦਿਓ ਜੇ ਗੱਲ ਨਹੀਂ ਬਾਤ ਨਹੀਂ ਬਸ। ਜਾਂ ਸਾਨੂੰ ਕੋਈ ਫਸਲ ਹੈ ਜੀ ਦੇ ਦਿਓ ਜਿਹਦਾ ਝੋਨੇ ਦੇ ਬਰਾਬਰ ਫਾਇਦਾ ਹੁੰਦਾ ਹੋਵੇ, ਬਸ ਸਿੱਧੀ ਜੀ ਗੱਲ ਹੈ। ਜੇ ਮੇਰੇ ਕੋਲੇ ਅੱਠ ਕਿੱਲੇ ਨੇ, ਜੇ ਮੈਥੋਂ ਤੁਸੀਂ ਚਾਰ ਕਿੱਲੇ ਮੱਕੀ ਦੇ ਬਿਜਾ ਲਏ, ਚਾਰ ਕਿੱਲੇ ਝੋਨੇ ਦੇ ਬਿਜਵਾ ਲਏ ਜੀਰੀ ਦੇ, ਜਿੰਨੇ ਮੈਨੂੰ ਜੀਰੀ ਚੋਂ ਬਚਦੇ ਨੇ ਓਨੇ ਮੈਨੂੰ ਮੱਕੀ ਚੋਂ ਬਚਣੇ ਚਾਹੀਦੇ ਆ। ਜੇ ਮੱਕੀ ਚੋਂ ਘੱਟ ਬਚਦੇ ਨੇ ਪੂਰੇ ਕਰ ਦੋ ਫਿਰ, ਜਾਂ ਵੀ ਝੋਨੇ ਚੋਂ ਚਾਰ ਕਿੱਲਿਆਂ ਚੋਂ ਮੈਨੂੰ ਲੱਖ ਬਚ ਗਿਆ, ਮੱਕੀ ਨਾਲ ਮੈਨੂੰ ਅੱਸੀ ਹਜ਼ਾਰ ਬਚਿਆ, ਤੇ ਮੇਰਾ ਵੀਹ ਹਜ਼ਾਰ ਪੂਰਾ ਕਰ ਦੋ। ਜੇ ਵੀਹ ਹਜ਼ਾਰ ਪੂਰਾ ਨਹੀਂ ਕਰੋਗੇ ਤਾਂ ਫਿਰ ਮੈਂ ਮੈਂ ਅੱਠ ਦੇ ਅੱਠ ਅਗਲੀ ਵਾਰ ਫਿਰ ਝੋਨਾ ਲਾਊਂ। ਜੇ ਕਰ ਦੋਗੇ ਤਾਂ ਅਸੀਂ ਤਾਂ ਆਪ ਖਹਿੜਾ ਛਡਾਉਣ ਨੂੰ ਫਿਰਦੇ ਹਾਂ, ਕਿੱਥੇ ਇੰਨਾ ਪਾਣੀ ਹੈ, ਕਿੱਥੇ ਸਪਰੇਆਂ ਨੇ ਇੰਨੀਆਂ, ਅਸੀਂ ਤਾਂ ਆਪ ਖਹਿੜਾ ਛਡਾਉਣ ਨੂੰ ਫਿਰਦੇ ਹਾਂ। ਨਾਲੇ ਚੌਲ ਤਾਂ ਆਪਣੀ ਖੁਰਾਕ ਵੀ ਨਹੀਂ, ਦਸਵੀਂ ਵਾਲੇ ਦਿਨ ਖੀਰ ਹੀ ਬਣਾਉਂਦੇ ਆ ਮਹੀਨੇ ਬਾਅਦ। ਅਸੀਂ ਤਾਂ ਮੁਲਕ ਨੂੰ ਦਿੰਦੇ ਹਾਂ ਜੀ ਚੌਲ ਇਹ। ਸਾਡਾ ਤਾਂ ਪਾਣੀ ਵੀ ਥੱਲੋਂ ਧਰਤੀ ਚੋਂ ਖਤਮ ਹੋ ਗਿਆ, ਦੱਸੋ ਕੀ ਕਰੀਏ ਅਸੀਂ? ਸੋ ਇਹਦੇ ਵਾਸਤੇ ਮੈਂ ਕਿਹਾ ਸਿਰ ਜੋੜ ਕੇ ਬੈਠੋ, ਐਂ ਗੱਲਾਂ ਪਰਚੇ ਕਰ ਦੋ ਜੀ, ਆਹ ਕਰ ਦੋ ਜੀ, ਤੀਜੇ ਦਿਨ ਆਰਡਰ ਦੇ ਦਿੰਦੇ ਆ, ਇਹ ਐ ਨਹੀਂ ਹੋਣਾ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਆਪਾਂ ਤਾਂ ਪਿੰਡਾਂ ਵਾਲਿਆਂ ਇੱਕ ਦੂਜੇ ਦੀਆਂ ਸਮੱਸਿਆਵਾਂ ਦਾ ਪਤਾ ਹੈ।
ਆ ਜਿਹੜੇ ਤੁਸੀਂ ਕਹਿੰਦੇ ਹੋ ਵੀ ਪੈਂਤੀ ਸਾਲ ਬਾਅਦ ਪੈਸੇ ਆਏ ਆ, ਥਾਈਆਂ ਬਣਾਤੀਆਂ ਜਾਂ ਕੋਈ ਟੋਬੇ ਛੱਪੜ, ਮੈਂ ਮੈਂ ਤਾਂ ਲੱਗਦਾ ਮੀਤ ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਮਤਲਬ ਉੱਥੇ ਮੰਨਾਂਗੇ ਜਿੱਦੇ ਪਿੰਡਾਂ ਦੇ ਸਕੂਲਾਂ ਚੋਂ ਪੜ੍ਹ ਕੇ ਆਪਣੇ ਮੁੰਡੇ ਡੀਸੀ ਲੱਗਣ ਲੱਗ ਗਏ, ਜਿੱਥੇ ਅਫਸਰ ਬਣਨ ਲੱਗ ਗਏ, ਉਰੇ ਲਾਇਬ੍ਰੇਰੀਆਂ ਬਣ ਗਈਆਂ, ਯੂਪੀਐਸਸੀ ਸੈਂਟਰ ਖੁੱਲ ਗਏ, ਸਾਨੂੰ ਤਾਂ ਟੋਬਿਆਂ 'ਚ ਹੀ ਲਈ ਫਿਰਦੇ ਹੋਏ। ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਂਟ ਕੱਟਣ ਨੂੰ ਫਿਰਦੇ ਨੇ, ਸਾਥੋਂ ਬਰਨਾਲੇ ਦੇ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋ ਰਹੇ। ਸੱਤ ਸਤੱਤਰ ਸਾਲ ਹੋ ਗਏ ਆਜ਼ਾਦ ਹੋਇਆਂ ਨੂੰ। ਮੈਂ ਜਦੋਂ ਨਵਾਂ ਨਵਾਂ ਐਮਪੀ ਬਣਿਆ ਚੌਦਾਂ 'ਚ, ਤੁਸੀਂ ਵੀ ਬਣਾਇਆ ਸੀ, ਸੰਗਰੂਰ ਵਾਲੇ ਦਫ਼ਤਰ 'ਚ ਬੈਠਾ ਮੈਂ, ਮੈਂ ਕਿਹਾ ਜੋ ਲੋਕਾਂ ਦੇ ਪੈਸੇ ਨੇ ਲੋਕਾਂ ਨੂੰ ਦਿਆ ਕਰਾਂਗੇ। ਪੰਦਰਾਂ ਕੁ ਦਿਨ ਹੀ ਹੋਏ ਸੀ, ਉਧਰੋਂ ਲਹਿਰੇ ਅੱਗੇ ਕਿੰਨੀ ਹੋਈ ਕਾਈ ਪੰਚਾਇਤ। ਸਤਿ ਸ੍ਰੀ ਅਕਾਲ ਜੀ ਐਮਪੀ ਸਾਹਿਬ। ਮੈਂ ਕਿਹਾ ਸਤਿ ਸ੍ਰੀ ਅਕਾਲ, ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ। ਗ੍ਰਾਂਟ ਚਾਹੀਦੀ ਹੈ ਜੀ ਪਿੰਡ ਵਾਸਤੇ। ਮੈਂ ਕਿਹਾ ਦੇਵਾਂਗੇ, ਤੁਹਾਡੇ ਪੈਸੇ ਨੇ, ਤੁਹਾਨੂੰ ਦੇਣੇ ਨੇ। ਤਿੰਨ ਲੱਖ ਚਾਹੀਦਾ ਜੀ। ਮੈਂ ਤਿੰਨ ਲੱਖ ਦੇਵਾਂਗੇ, ਲਿਖ ਕੇ ਦੇ ਦਿਓ ਕਿ ਕੀ ਮਤਾ ਪਾ ਦਿਓ ਕਿ ਕਿਹੜੇ ਕੰਮ ਵਾਸਤੇ ਚਾਹੀਦਾ, ਫਿਰ ਆਪਾਂ ਜਾਰੀ ਕਰ ਦਾਂਗੇ ਪੈਸੇ। ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ। ਮੈਂ ਕੀ ਗੱਲ, ਤੁਹਾਡੇ ਪਿੰਡ ਦੇ ਮੁਰਦਿਆਂ ਤੇ ਤੁਹਾਨੂੰ ਯਕੀਨ ਨਹੀਂ ਵੀ ਕਿਤੇ ਦੁਬਾਰੇ ਘਰੇ ਨਾ ਆ ਜਾਣ, ਯਾਰ ਮਸਾਂ ਛੱਡ ਕੇ ਆਏ ਆ। ਮੈਂ ਕਿਹਾ ਯਾਰ ਸਕੂਲ 'ਚ ਚਾਰ ਕਮਰੇ ਪਾ ਦਿੰਨੇ ਆ, ਆਰਓ ਵਾਲਾ ਪਾਣੀ ਦੇ ਦਿੰਨੇ ਆ, ਬੱਚੇ ਆਰਓ ਵਾਲਾ ਪਾਣੀ ਪੀ ਲੈਣਗੇ, ਫਿਲਟਰਡ ਵਾਟਰ। ਸਕੂਲ 'ਚ ਆਪਾਂ ਉਹ ਦੇ ਦਿੰਨੇ ਆ ਯਾਰ, ਬੈਂਚ ਦੇ ਦਿੰਨੇ ਆ, ਸੋਲਰ ਲਾਈਟਾਂ ਲਾ ਦਿੰਨੇ ਆ, ਲਾਇਬ੍ਰੇਰੀ ਬਣਾ ਦਿੰਨੇ ਆ ਤੁਹਾਡੇ ਪਿੰਡ, ਸੜਕ ਬਣਾ ਲਓ ਆਪਦੇ ਪਿੰਡ ਵਾਲੀ। ਉਹ ਮੈਨੂੰ ਕਹਿੰਦੇ ਆ ਜਿਹੜੀਆਂ ਸ਼ਮਸ਼ਾਨ ਘਾਟ ਤੋਂ ਬਿਨਾਂ ਗੱਲਾਂ ਕਹੀਆਂ ਤੁਸੀਂ, ਇਹ ਕੰਮ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਕੰਮ ਹੀ ਇਹ ਨੇ ਅਸਲ 'ਚ, ਕਰ ਸਕਦਾ ਮੈਂ। ਕਹਿੰਦਾ ਫਿਰ ਸਾਡਾ ਕਸੂਰ ਨਹੀਂ ਜੀ, ਸਾਡੇ ਪਿੰਡ ਦਾ ਜਦੋਂ ਵੀ ਪੈਸੇ ਆਏ ਨੇ ਸ਼ਮਸ਼ਾਨ ਘਾਟ ਨੂੰ ਆਏ ਨੇ। ਲਓ ਦੱਸੋ ਕੀ ਕਰੀਏ, ਇਹ ਤੂੰ ਗਾਹਾਂ ਹੀ ਨਹੀਂ ਵਧਣ ਦਿੱਤੇ ਯਾਰ, ਗਾਹਾਂ ਹੀ ਨਹੀਂ ਵਧਣ ਦਿੱਤੇ ਤੋਂ ਛੱਪੜ ਟੋਬੇ ਸ਼ਮਸ਼ਾਨ ਘਾਟ ਬਸ, ਕਿਉਂਕਿ ਉਹਨਾਂ ਨੂੰ ਪਤਾ ਹੈ ਜਾਣ ਬੁੱਝ ਕੇ ਸਾਡੇ ਬੱਚਿਆਂ ਨੂੰ ਅਨਪੜ੍ਹ ਰੱਖ ਰਹੇ ਨੇ ਕਿ ਜੇ ਇਹਨਾਂ ਦੇ ਜਵਾਕ ਪੜ੍ਹ ਗਏ ਇਹ ਅਫਸਰ ਬਣ ਜਾਣਗੇ, ਜੇ ਅਫਸਰ ਬਣ ਕੇ ਘਰਾਂ ਦੀਆਂ ਗਰੀਬੀਆਂ ਚੱਕ ਦੇਣਗੇ, ਤੇ ਜੇ ਗਰੀਬੀਆਂ ਚੱਕੀਆਂ ਗਈਆਂ ਫਿਰ ਲੀਡਰਾਂ ਦੇ ਘਰਾਂ ਮੂਹਰੇ ਤੜਕੇ ਤੜਕੇ ਅਰਜ਼ੀਆਂ ਲੈ ਕੇ ਹੱਥ ਬੰਨ੍ਹ ਕੇ ਲਾਈਨ ਬੰਨ੍ਹ ਕੇ ਕੌਣ ਖੜੂਗਾ? ਆਹ ਪੰਗਾ। ਹੁਣ ਅਸੀਂ ਸਕੂਲ ਠੀਕ ਕਰਨ ਲੱਗੇ ਹਾਂ, ਹੁਣ ਵੀ ਤਾਂ ਰਿਜ਼ਲਟ ਠੀਕ ਆਉਣ ਲੱਗ ਗਏ ਨਾ ਸਕੂਲਾਂ ਦੇ। ਉਹੀ ਸਕੂਲ ਨੇ ਸਰਕਾਰੀ ਸਕੂਲ, ਉਹੀ ਮਾਸਟਰ ਨੇ, ਪਹਿਲਾਂ ਟੈਂਕੀਆਂ ਤੇ ਚੜੇ ਬੈਠੇ ਸੀ, ਹੁਣ ਸਕੂਲਾਂ 'ਚ ਲਿਆਂਦੇ ਅਸੀਂ ਉਹ, ਉਹੀ ਸਿਲੇਬਸ ਹੈ, ਹੁਣ ਸਾਡੇ ਬੱਚੇ ਫਸਟ ਆਉਂਦੇ ਆ। ਮੁਹੱਲਾ ਕਲੀਨਿਕ, ਹਸਪਤਾਲ, ਐਕਸਰੇ ਮਸ਼ੀਨਾਂ, ਸਭ ਦਵਾਈਆਂ ਲਿਖਤਾ, ਡੀਸੀਆਂ ਨੂੰ ਵੀ ਕਹਿਤਾ, ਐਸਐਮਓ ਸੀਐਮਓ ਨੂੰ ਕਹਿਤਾ, ਜੋ ਦਵਾਈ ਲਿਖੋਗੇ ਉਸ ਹਸਪਤਾਲ ਚੋਂ ਮਿਲਣੀ ਚਾਹੀਦੀ ਹੈ। ਬਾਹਰੋਂ ਦਵਾਈ ਜੇ ਲਿਖਣੀ ਵੀ ਪੈ ਜੇ ਵੀ ਜਿਹੜੀ ਹਸਪਤਾਲ 'ਚ ਹੈ ਨਹੀਂ, ਡਾਕਟਰ ਆਪ ਲੈ ਕੇ ਆਊਗਾ, ਮਰੀਜ਼ ਨਹੀਂ ਜਾਊਗਾ। ਜਦੋਂ ਹੀ ਬਾਹਰ ਨਿਕਲਦੇ ਆ ਉਹਦੀ ਲੁੱਟੇ ਜਾਂਦੇ ਆ। ਤੇ ਸਾਨੂੰ ਦੱਸ ਦਿਓ ਵੀ ਆਹ ਦਵਾਈ ਹੈ ਨਹੀਂ, ਅਸੀਂ ਅਗਲੇ ਦਿਨ ਭੇਜ ਦਾਂਗੇ ਸਟਾਕ 'ਚ। ਸਾਰਾ ਕੁਝ ਠੀਕ ਹੋਈ ਜਾਂਦਾ। ਬਿਜਲੀ ਦੇ ਨੱਬੇ ਪਰਸੈਂਟ ਬਿੱਲ ਜਿਹੜੇ ਨੇ ਜ਼ੀਰੋ ਆਉਣ ਲੱਗ ਗਏ, ਛੇ ਸੌ ਯੂਨਿਟ ਫ੍ਰੀ ਹੈ। ਖੇਤਾਂ ਵਾਲੀ ਆਉਂਦੀ ਹੈ ਨਾ, ਦਿਨੇ ਆਉਂਦੀ ਹੈ ਨਾ ਨਾਲੇ, ਤੇ ਉਹੀ ਜੈਂਪਰ ਨੇ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਕਿਵੇਂ ਆਉਂਦੀ ਹੈ? ਨੀਅਤ ਸਾਫ਼ ਹੈ।